ਆਈਡੀਅਲ ਡਰਾਈਵਿੰਗ ਇੰਸਟੀਚਿਊਟ ਉਮ ਅਲ ਕੁਈਨ, ਦੁਬਈ, ਜੋ ਆਪ ਸਭ ਦੀ ਸੇਵਾ ਵਿੱਚ ਉੱਨੀ ਸੌ ਨੱਬੇ ਤੋਂ ਗੁੱਜਰ ਟਰਾਂਸਪੋਰਟ ਗਰੁੱਪ ਵੱਲੋਂ ਸਰਦਾਰ ਹਰਜੀਤ ਸਿੰਘ ਤੱਖਰ ਦੀ ਦੇਖਰੇਖ ਹੇਠ ਚੱਲ ਰਿਹਾ ਹੈ। ਇਸ ਵਿੱਚ ਡਰਾਈਵਿੰਗ ਲਾਇਸੈਂਸ ਤੇ ਕੰਸਟਰਕਸ਼ਨ ਦੇ ਕੰਮਾਂ ਵਿੱਚ ਹਜ਼ਾਰਾਂ ਪੰਜਾਬੀਆਂ ਨੇ ਫਾਇਦਾ ਲਿਆ। ਹੁਣ ਹੋਰ ਵੀ ਨਵੀਆਂ ਸਹੂਲਤਾਂ ਲਈ ਗਲਫ ਗਲੋਬਲ ਡਿਵੈਲਪਰਸ ਨਕੋਦਰ ਵਿਖੇ ਆਓ ਤੇ ਇਸ ਵਧੀਆ ਮੌਕੇ ਦਾ ਲਾਭ ਉਠਾਓ। ਡਰਾਈਵਿੰਗ ਲਾਇਸੈਂਸ ਲਈ ਸਿਰਫ ਪੰਜਾਹ ਹਜ਼ਾਰ ਐਡਵਾਂਸ, ਬਾਕੀ ਪੈਸੇ ਦੁਬਈ ਪਹੁੰਚ ਕੇ ਦਿਓ। ਪੀਐਨਸੀ ਕੰਪਨੀ ਵਿੱਚ ਕੰਸਟਰਕਸ਼ਨ ਦੇ ਕੰਮਾਂ ਦੀਆਂ ਸਹੂਲਤਾਂ। ਦੁਬਈ ਜਾਣ ਦੇ ਚਾਹਵਾਨ ਨੌਜਵਾਨ ਸਰਦਾਰ ਹਰਜੀਤ ਸਿੰਘ ਤੱਖਰ ਨਾਲ ਸੰਪਰਕ ਕਰੋ। Phone number.
ਅਠਾਨਵੇਂ ਇੱਕ ਸੌ ਪੰਜਾਹ ਛੱਬੀ ਛੇ ਸੌ ਚੁਤਾਲੀ, ਅਠਾਨਵੇਂ ਸੱਤ ਸੌ ਵੀਹ ਸੋਲਾਂ ਛੇ ਸੌ ਚੁਤਾਲੀ।
ਅੱਜ ਮੁਸਲਮ ਭਾਈਚਾਰੇ ਵੱਲੋਂ ਈਦ ਦਾ ਤਿਉਹਾਰ ਪੂਰੇ ਦੇਸ਼ ਭਰ ਵਿੱਚ ਮਨਾਇਆ ਗਿਆ। ਇਸੇ ਲੜੀ ਤਹਿਤ pind shanakr ਵਿੱਚ ਮੁਸਲਮਾਨ ਭਾਈਚਾਰੇ ਵੱਲੋਂ ਪਿੰਡ ਵਿੱਚ ਹੀ ਬਣੀ ਮਸਜਿਦ ਵਿੱਚ ਈਦ ਦਾ ਤਿਉਹਾਰ ਮਨਾਇਆ ਗਿਆ। ਇਸ ਮੌਕੇ ਮੁਸਲਮ ਭਾਈਚਾਰੇ ਦੇ ਲੋਕ ਵੱਡੀ ਗਿਣਤੀ ਵਿੱਚ ਪਹੁੰਚੇ ਤੇ ਇੱਕ ਦੂਸਰੇ ਨੂੰ ਈਦ ਦੀਆਂ ਮੁਬਾਰਕਾਂ ਦਿੱਤੀਆਂ। ਇਸੇ ਮੌਕੇ ਨਕੋਦਰ ਹਲਕੇ ਦੇ ਸਾਬਕਾ ਐਮਐਲਏ ਗੁਰਪ੍ਰਤਾਪ ਸਿੰਘ ਵਡਾਲਾ ਸ਼ੰਕਰ ਪਿੰਡ ਦੇ ਕੁਝ ਪਤਵੰਤਿਆਂ ਨਾਲ ਈਦ ਦੀਆਂ ਮੁਬਾਰਕਾਂ ਦੇਣ ਲਈ ਪਹੁੰਚੇ ਤੇ ਉਹਨਾਂ ਨੇ ਸਮੁੱਚੇ ਮੁਸਲਮ ਭਾਈਚਾਰੇ ਨੂੰ ਈਦ ਦੀਆਂ ਮੁਬਾਰਕਾਂ ਦਿੱਤੀਆਂ। ਇਸੇ ਮਸਜਿਦ ਦੇ ਨਾਲ ਬਣੇ ਮਦਰਸੇ ਵਿੱਚ ਸ਼ੰਕਰ ਪਿੰਡ ਦੇ ਬਲਵੀਰ ਸਿੰਘ ਰਿਟਾਇਰ ਮੈਨੇਜਰ ਵੱਲੋਂ ਬੱਚਿਆਂ ਵਾਸਤੇ ਝੂਲੇ ਤੇ ਹੋਰ ਸਮਾਨ ਲਗਵਾਇਆ ਗਿਆ, ਜਿਸ ਦਾ ਉਦਘਾਟਨ ਗੁਰਪ੍ਰਤਾਪ ਸਿੰਘ ਵਡਾਲਾ ਨੇ ਰਿਬਨ ਕੱਟ ਕੇ ਕੀਤਾ।
ਅੱਜ ਈਦ ਉਲ ਫਿਤਰ ਦੇ ਬਹੁਤ ਹੀ ਪਵਿੱਤਰ ਦਿਨ ਤੇ pind shanakr ਦੇ ਇਸ ਮਦਰਸੇ ਵਿੱਚ, ਈਦਗਾਹ ਵਿੱਚ ਸਾਰੇ ਮੁਸਲਿਮ ਭਾਈਚਾਰੇ ਵੱਲੋਂ ਈਦ ਉਲ ਫਿਤਰ ਦਾ ਤਿਉਹਾਰ ਬਹੁਤ ਹੀ ਸ਼ਰਧਾ ਨਾਲ, ਪ੍ਰੇਮ ਭਾਵਨਾ ਨਾਲ ਮਨਾਇਆ ਗਿਆ। ਅਸੀਂ ਵੀ ਉਹਦੇ ਵਿੱਚ ਆਪਣੇ ਭਾਈਚਾਰੇ ਦੇ ਨਾਲ ਹਾਜ਼ਰੀ ਲਾਈ ਆ। ਸਾਰੇ ਮੁਸਲਿਮ ਭਾਈਚਾਰੇ ਨੂੰ, ਭਰਾਵਾਂ ਨੂੰ, ਬਰਾਦਰੀ ਨੂੰ, ਸਾਰੇ ਪਰਿਵਾਰਾਂ ਨੂੰ ਬਹੁਤ ਬਹੁਤ ਈਦ ਉਲ ਫਿਤਰ ਦੀਆਂ ਵਧਾਈਆਂ ਦਿੰਦੇ ਹਾਂ। ਰਮਜ਼ਾਨ ਦੇ ਮਹੀਨੇ ਤੋਂ ਬਾਅਦ ਅੱਜ ਸਾਰੀ ਦੁਨੀਆ 'ਚ ਈਦ ਦਾ ਦਿਨ ਬਹੁਤ ਵੱਡੇ ਪੱਧਰ ਤੇ ਮਨਾਇਆ ਜਾਣਾ ਹੈ ਤੇ ਸਾਰਾ ਮੁਸਲਿਮ ਭਾਈਚਾਰਾ ਇਕੱਠਾ ਹੋ ਕੇ ਇੱਕ ਦੂਜੇ ਨੂੰ ਗਲੇ ਲੱਗ ਕੇ ਵਧਾਈ ਦਿੰਦਾ ਆ ਤੇ ਉਸ ਵਿੱਚ ਆਪਾਂ ਵੀ ਸਾਰੇ ਸ਼ਾਮਲ ਹੁੰਦੇ ਆ ਆਪਣੇ ਮੁਸਲਿਮ ਭਰਾਵਾਂ ਨੂੰ ਉਹਨਾਂ ਦੇ ਇਸ ਪਵਿੱਤਰ ਦਿਨ ਤੇ ਵਧਾਈ ਦੇਣ ਵਾਸਤੇ।
ਇਸ ਮਦਰਸੇ ਵਿੱਚ ਬੱਚਿਆਂ ਲਈ ਬਹੁਤ ਵਧੀਆ ਸਿੱਖਿਆ ਦਿੱਤੀ ਜਾਂਦੀ ਆ, ਬੱਚੇ ਸਿੱਖਿਆ ਪ੍ਰਾਪਤ ਕਰਦੇ ਨੇ, ਉਹਨਾਂ ਨੂੰ ਐਜੂਕੇਸ਼ਨ ਮਿਲਦੀ ਆ ਤੇ ਬੜਾ ਪੁਰਾਣਾ ਮਦਰਸਾ ਇਹ ਆਪਣੇ ਇਲਾਕੇ ਦਾ, ਜਿੱਥੇ ਬੱਚੇ ਆ ਕੇ ਪੜ੍ਹਦੇ ਨੇ, ਤਾਲੀਮ ਹਾਸਲ ਕਰਦੇ ਆ। ਤੇ ਅੱਜ ਇੱਕ ਹੋਰ ਵੀ ਖੁਸ਼ੀ ਹੈ ਕਿ ਬੱਚਿਆਂ ਦੇ ਖੇਡਣ ਵਾਸਤੇ ਸਰਦਾਰ ਬਲਵੀਰ ਸਿੰਘ, ਜਿਹੜੇ ਆਪਣੇ ਰਿਟਾਇਰਡ ਮੈਨੇਜਰ ਸਾਹਿਬ ਨੇ, ਉਹਨਾਂ ਵੱਲੋਂ ਆਪਣੇ ਪਿਆਰੇ ਜਿਹੜੇ ਨੰਨੇ ਮੁੰਨੇ ਬੱਚੇ ਆ, ਉਹਨਾਂ ਲਈ ਖੇਡਣ ਵਾਸਤੇ ਝੂਲੇ ਇੱਥੇ ਲਗਾ ਕੇ ਦਿੱਤੇ ਆ ਇਸ ਆਪਣੇ ਮਦਰਸੇ ਈਦਗਾਹ ਵਿੱਚ। ਸੋ ਇਸ ਗੱਲ ਦੀ ਵੀ ਬਹੁਤ ਬਹੁਤ ਵਧਾਈ ਆ ਸਾਰਿਆਂ ਨੂੰ ਤੇ ਅਸੀਂ ਆਪਣੇ ਵੱਲੋਂ, ਸਾਰਿਆਂ ਵੱਲੋਂ ਸਾਹਿਬ ਬਲਵੀਰ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਇੱਕ ਵਾਰ ਫੇਰ ਸਾਰੇ ਮੁਸਲਿਮ ਭਾਈਚਾਰੇ ਨੂੰ, ਦੁਨੀਆ 'ਚ ਬੈਠੇ ਆਪਣੇ ਸਾਰੇ ਪਰਿਵਾਰਾਂ ਨੂੰ ਅੱਜ ਦੀਆਂ ਈਦ ਦੀਆਂ ਬਹੁਤ ਬਹੁਤ ਵਧਾਈਆਂ ਦੇ ਕੇ ਅੱਲਾਹ ਤਾਲਾ ਦੇ ਕਦਮਾਂ 'ਚ ਇਹ ਅਰਦਾਸ ਬੇਨਤੀ ਕਰਦੇ ਹਾਂ, ਦੁਆ ਕਰਦੇ ਹਾਂ ਕਿ ਆਪਾਂ ਸਾਰੇ ਰਲ ਮਿਲ ਕੇ ਰਹੀਏ, ਪਿਆਰ ਨਾਲ, ਇਤਫਾਕ ਨਾਲ ਆਪਾਂ ਕੰਧੇ ਨਾਲ ਕੰਧਾ ਜੋੜ ਕੇ ਤੁਰੀਏ ਅੱਗੇ, ਸਦਾ ਹੀ ਸਦਭਾਵਨਾ, ਅਮਨ ਸ਼ਾਂਤੀ ਕਾਇਮ ਰਵੇ ਤੇ ਆਪਾਂ ਇੱਕ ਦੂਜੇ ਦੇ ਖੁਸ਼ੀਆਂ ਦੇ ਵਿੱਚ ਐਵੇਂ ਜਿਵੇਂ ਸ਼ਾਮਲ ਹੁੰਦੇ ਰਹੀਏ। ਇਹ ਆਪਣੀ ਸਾਰਿਆਂ ਦੀ ਅੱਲਾਹ ਤਾਲਾ ਦੇ ਕਦਮਾਂ 'ਚ ਦੁਆ ਬੇਨਤੀ ਆ ਤੇ ਅੱਲਾਹ ਦੀ ਸਦਾ ਹੀ ਮਿਹਰ ਰਵੇ ਆਪਣੇ ਸਾਰੇ ਦੇਸ਼ ਤੇ, ਸਮਾਜ ਤੇ, ਸਾਰੇ ਆਪਣੇ ਭਾਈਚਾਰੇ ਤੇ। ਸੋ ਸਭ ਨੂੰ ਈਦ ਉਲ ਫਿਤਰ ਦੀਆਂ ਬਹੁਤ ਬਹੁਤ ਵਧਾਈਆਂ ਦੇ ਕੇ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ।
ਆਈਡੀਅਲ ਡਰਾਈਵਿੰਗ ਇੰਸਟੀਚਿਊਟ ਉਮ ਅਲ ਕੁਈਨ, ਦੁਬਈ, ਜੋ ਆਪ ਸਭ ਦੀ ਸੇਵਾ ਵਿੱਚ ਉੱਨੀ ਸੌ ਨੱਬੇ ਤੋਂ ਗੁੱਜਰ ਟਰਾਂਸਪੋਰਟ ਗਰੁੱਪ ਵੱਲੋਂ ਸਰਦਾਰ ਹਰਜੀਤ ਸਿੰਘ ਤੱਖਰ ਦੀ ਦੇਖਰੇਖ ਹੇਠ ਚੱਲ ਰਿਹਾ ਹੈ। ਇਸ ਵਿੱਚ ਡਰਾਈਵਿੰਗ ਲਾਇਸੈਂਸ ਤੇ ਕੰਸਟਰਕਸ਼ਨ ਦੇ ਕੰਮਾਂ ਵਿੱਚ ਹਜ਼ਾਰਾਂ ਪੰਜਾਬੀਆਂ ਨੇ ਫਾਇਦਾ ਲਿਆ। ਹੁਣ ਹੋਰ ਵੀ ਨਵੀਆਂ ਸਹੂਲਤਾਂ ਲਈ ਗਲਫ ਗਲੋਬਲ ਡਿਵੈਲਪਰਸ ਨਕੋਦਰ ਵਿਖੇ ਆਓ ਤੇ ਇਸ ਵਧੀਆ ਮੌਕੇ ਦਾ ਲਾਭ ਉਠਾਓ। ਡਰਾਈਵਿੰਗ ਲਾਇਸੈਂਸ ਲਈ ਸਿਰਫ ਪੰਜਾਹ ਹਜ਼ਾਰ ਐਡਵਾਂਸ, ਬਾਕੀ ਪੈਸੇ ਦੁਬਈ ਪਹੁੰਚ ਕੇ ਦਿਓ। ਪੀਐਨਸੀ ਕੰਪਨੀ ਵਿੱਚ ਕੰਸਟਰਕਸ਼ਨ ਦੇ ਕੰਮਾਂ ਦੀਆਂ ਸਹੂਲਤਾਂ। ਦੁਬਈ ਜਾਣ ਦੇ ਚਾਹਵਾਨ ਨੌਜਵਾਨ ਸਰਦਾਰ ਹਰਜੀਤ ਸਿੰਘ ਤੱਖਰ ਨਾਲ ਸੰਪਰਕ ਕਰੋ। Phone number
ਅਠਾਨਵੇਂ ਇੱਕ ਸੌ ਪੰਜਾਹ ਛੱਬੀ ਛੇ ਸੌ ਚੁਤਾਲੀ, ਅਠਾਨਵੇਂ ਸੱਤ ਸੌ ਵੀਹ ਸੋਲਾਂ ਛੇ ਸੌ ਚੁਤਾਲੀ।